ਭੰਗੂ ਸਾਹਿਬ, ਸਵਾਗਤ ਹੈ ਜੀ D five channel Punjabi ਤੇ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਭੰਗੂ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਕਿਸ ਤਰ੍ਹਾਂ ਦੇ ਨਾਲ ਅੱਜ ਦਾ ਜਿਹੜਾ ਪੰਜਾਬ ਬੰਦ ਦਾ ਸੱਦਾ, ਉਹਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ?
ਦੇਖੋ ਸਰ, ਜਿਹੜਾ ਮੈਂ ਖਨੌਰੀ ਬਾਰਡਰ ਤੇ ਹੈਗਾ, ਜੇ ਖਨੌਰੀ ਬਾਰਡਰ ਦੀ ਰਾਤ ਦੀ ਕੱਲ੍ਹ ਦੀ ਗੱਲ ਕਰੀਏ, ਜਿਵੇਂ ਕਨਸੋਆਂ ਸੀ ਸਾਡੇ ਕੋਲ, ਕਿਉਂਕਿ ਰਾਤ ਸਾਰੀ ਰਾਤ ਪਹਿਰਾ ਦਿੱਤਾ ਔਰ ਅਸੀਂ ਆਪਣੇ ਵਲੰਟੀਅਰ ਵੀ ਵਧਾਏ ਸੀਗੇ ਔਰ ਹੋਰ ਵੀ ਪੁਖਤਾ ਇੰਤਜ਼ਾਮ ਜਿਹੜੇ ਸਾਡੇ ਕੋਲ, ਕਿਸਾਨਾਂ ਕੋਲ ਪੁਖਤਾ ਇੰਤਜ਼ਾਮ ਵੀ ਕਿਹੜੇ ਹੋਣਗੇ ਜੀ, ਉਹ ਆਪ ਦੇ ਟਰਾਲੀਆਂ ਰਾਹੀਂ ਉਹਦਾ ਘੇਰਾਬੰਦੀ ਵਧਾਈ ਗਈ ਸੀ ਡੱਲੇਵਾਲ ਸਾਹਿਬ ਦੀ। ਕਿਤੇ ਨਾ ਕਿਤੇ ਸਾਨੂੰ ਲੱਗਦਾ ਸੀ ਵੀ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਟਿੱਪਣੀਆਂ ਹੈਗੀਆਂ, ਕਿਤੇ ਨਾ ਕਿਤੇ ਸਰਕਾਰਾਂ ਜ਼ਿਆਦਾ ਉਹ ਤੇ ਕਈ ਵਾਰ ਮੀਟਿੰਗਾਂ ਵੀ ਹੋਈਆਂ ਪ੍ਰਸ਼ਾਸਨ ਨਾਲ, ਪਰ ਉਹ ਬੇਸਿੱਟਾ ਨਹੀਂ ਆ। ਸੀ ਐਮ ਦੀ ਗੱਲ ਕੀਤੀ ਸੀ, ਸੀ ਐਮ ਮਾਨ ਦੀ, ਉਹਨਾਂ ਦੀ ਸਮਾਧੀ ਖੁੱਲ੍ਹੀ ਉਨੱਤੀਵੇਂ ਦਿਨ ਔਰ ਸਾਰੀ ਕੈਬਨਿਟ ਆਈ। ਕਿਤੇ ਨਾ ਕਿਤੇ ਉਹ ਸਾਰੀ ਪ੍ਰੈਸ਼ਰ ਇਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਅਗਰ ਮਰਨ ਵਰਤ ਰੱਖਣਾ ਤੁਸੀਂ ਰੱਖੋ, ਕਿਤੇ ਨਾ ਕਿਤੇ ਮੈਡੀਸਨ ਲਓ। ਉਹਨਾਂ ਤੋਂ ਲੱਗਦਾ ਸੀ ਵੀ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਨੂੰ ਉਹ ਚੁੱਕਣ ਦੀ ਕੋਸ਼ਿਸ਼ ਕਰਨਗੇ। ਇੱਕ ਤਾਂ ਇਹ ਗੱਲ ਹੈਗੀ ਹੈ ਵੀ ਅਸੀਂ ਪਹਿਰੇ ਆਪਣੇ ਵਧਾ ਲਏ ਨੇ। ਦੂਜੀ ਗੱਲ ਜਿਹੜਾ ਹੰਗਾਰੇ ਦੀ ਗੱਲ ਕਰੀਏ ਬੰਦ ਦੀ, ਅਸੀਂ ਮੰਨਦੇ ਹਾਂ ਵੀ ਉਹ ਮੁਕੰਮਲ ਤੌਰ ਤੇ ਪੰਜਾਬ ਪੂਰਾ ਬੰਦ ਹੋਊਗਾ। ਜਿੱਥੇ ਤੱਕ ਸਾਡੀ ਸਮਝ ਕੰਮ ਕਰਦੀ ਹੈ, ਕਦੇ ਮੈਂ ਇੱਥੇ ਬੈਠੇ ਨੇ, ਮੈਂ ਜਿੱਥੇ ਜਿੱਥੇ ਵੀ ਫੋਨ ਲਾਏ, ਜਿੱਥੇ ਜਿੱਥੇ ਸਾਡਾ ਸੰਗਠਨ ਚੱਲਦਾ ਜਾਂ ਜਿੱਥੇ ਜਿੱਥੇ ਵੀ ਲਿੰਕ ਹੈਗੇ ਆ, ਚਾਹੇ ਉਹ ਆਪਣੇ ਜਿਹੜੇ ਵਪਾਰਕ ਮੰਡਲ ਹੈਗਾ ਉਹਨਾਂ ਦੀਆਂ ਜਿਹੜੀਆਂ ਯੂਨੀਅਨ ਬਣੀਆਂ ਹੋਈਆਂ ਜਾਂ ਕਰਿਆਨਾ ਯੂਨੀਅਨ, ਜਿਹਨੂੰ ਵੀ ਫੋਨ ਕੀਤਾ ਕੁੱਲ ਮਿਲਾ ਕੇ ਹਾਲ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਬਿਲਕੁਲ ਪੂਰਾ ਸਾਥ ਦੇਵਾਂਗੇ, ਸੱਤ ਤੋਂ ਚਾਰ ਬੰਦ ਰੱਖਾਂਗੇ। ਔਰ ਮੈਨੂੰ ਕਈ ਕੱਪੜੇ ਵਪਾਰੀਆਂ ਨੇ ਜ਼ਰੂਰ ਇਸ ਗੱਲ ਤੇ ਸੁਝਾਅ ਦਿੱਤਾ ਵੀ ਕਦੋਂ ਵੀ ਅਸੀਂ ਤੁਹਾਡੇ ਨਾਲ ਹੈਗੇ ਹਾਂ, ਕੋਈ ਵੀ ਤੁਸੀਂ ਕਾਲ ਦੇਣੀ ਹੁੰਦੀ ਆ ਸਾਡੇ ਦੁਕਾਨਾਂ ਲਈ ਉਹ ਚਾਰ ਵਜੇ ਵਾਲਾ ਤਾਂ ਨਾ ਰੱਖੋ, ਪੂਰਾ ਰੱਖਿਆ ਕਰੋ ਪੂਰਾ ਦਿਨ।
ਜੀ ਬਿਲਕੁਲ ਜੀ।
ਹਾਂਜੀ, ਸਾਨੂੰ ਲੱਗਦਾ ਪੂਰਾ ਭਰਵਾਂ ਹੁੰਗਾਰਾ ਮਿਲੂਗਾ।
ਤੇ ਵੈਸੇ ਡੱਲੇਵਾਲ ਡੱਲੇਵਾਲ ਸਾਹਿਬ ਦੀ ਕਿਹੋ ਜਿਹੀ ਹਾਲਤ ਹੈ ਜੀ, ਸਿਹਤ ਕਿਹੋ ਜਿਹੀ ਉਹਨਾਂ ਦੀ?
ਹਾਂਜੀ, ਦੇਖੋ ਸਰ ਵੀ ਅੱਜ ਪੈਂਤੀਵਾਂ ਦਿਨ ਹੋ ਗਿਆ ਤਾਂ ਮਾਨਸਿਕ ਤੌਰ ਤੇ ਠੀਕ ਨੇ, ਪਰ ਸਰੀਰ ਪੱਖੋਂ ਤੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ। ਔਰ ਹੁਣ ਕਿਉਂਕਿ ਸਰੀਰ ਸਰੀਰ ਨੂੰ ਖਾ ਰਿਹਾ, ਤੁਹਾਨੂੰ ਵੀ ਪਤਾ ਵੀ ਪੈਂਤੀ ਦਿਨ ਬੰਦਾ ਕੁਛ ਨਾ ਲਵੇ, ਪਾਣੀ ਤੇ ਚੱਲੇ, ਤਾਂ ਇੱਕ ਉਹ ਤਾਂ ਬੜੀ ਚਿੰਤਾ ਦਾ ਵਿਸ਼ਾ ਹੈਗਾ ਹੀ ਆ, ਕਿਉਂਕਿ ਉਹਨੂੰ ਚਿੰਤਾ ਦਾ ਵਿਸ਼ਾ ਵੀ ਨਹੀਂ ਕਹਿੰਦੇ, ਇੱਕ ਨਾਨ ਪੋਲੀਟੀਕਲ ਦੀ ਸੋਚ ਆ, ਜਗਜੀਤ ਸਿੰਘ ਡੱਲੇਵਾਲ ਦੀ ਸੋਚ ਆ। ਔਰ ਸਾਰੇ ਆਗੂ ਕੜੀ ਤਦ ਕੜੀ ਵੀ ਆ, ਜੋ ਸੱਤ ਲੱਖ ਕਿਸਾਨ ਸਾਰੀਆਂ ਸਰਕਾਰਾਂ ਝੂਠੇ ਪਲੰਦੇ ਤਾਂ ਬਣਾ ਲੈਂਦੀਆਂ ਮੈਨੀਫੈਸਟੋਆਂ ਦੇ, ਉਹ ਤੇ ਨਾ ਤਾਂ ਕੋਈ ਮਾਨਯੋਗ ਕੋਰਟਾਂ ਧਿਆਨ ਦਿੰਦੀ ਹੈ ਵੀ ਕਿਸਾਨ ਕਹਿੰਦਾ ਕੀ ਆ, ਨਾ ਹੋਰ ਵੀ ਜਿਹੜੀ ਕੋਈ ਵੀ ਅੱਜ ਪ੍ਰੋਟੈਸਟ ਰੋਡਾਂ ਤੇ ਲੋਕ ਹੈਗੇ ਆ ਪੂਰੇ ਭਾਰਤ ਦੇ ਵਿੱਚ, ਤਾਂ ਉਹਨਾਂ ਤੇ ਕਿਤੇ ਗੌਰ ਨਹੀਂ ਕਰ ਰਹੀ। ਅਗਰ ਜੇ ਸਖਤ ਸਾਡੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਮਾਨਯੋਗ ਸੁਪਰੀਮ ਕੋਰਟ, ਜੇ ਇਹੀ ਕਿਤੇ ਨਾ ਕਿਤੇ ਸਖਤ ਹੋ ਜਾਣ ਤਾਂ ਮੈਂ ਕਹਿੰਦਾ ਆਉਣ ਵਾਲੇ ਦਿਨਾਂ ਵਿੱਚ ਇਹਨੂੰ ਕਿਉਂ ਨਹੀਂ ਉਹਦੇ ਵਿੱਚ ਕਾਨੂੰਨੀ ਦਾਇਰੇ 'ਚ ਲਿਆਂਦਾ ਜਾਂਦਾ ਜਿਹੜਾ ਮੈਨੀਫੈਸਟੋ ਆ। ਇਹੀ ਇੱਕ ਝੂਠ ਦਾ ਪਲੰਦਾ ਹੈਗਾ ਜਿਹੜਾ ਸਾਰੀ ਦੁਨੀਆ ਨੂੰ ਉਲਝਾ ਕੇ ਰੱਖਿਆ ਹੋਇਆ, ਜਿਹਨੇ ਇਹ ਝੂਠੇ ਵਾਅਦੇ ਕਰਕੇ ਵੋਟਾਂ ਲੈ ਜਾਂਦੇ ਆ, ਫਿਰ ਉਹੀ ਕੰਮ ਜਦੋਂ ਹਾਕਮ ਧਿਰ ਬੈਠ ਜਾਂਦੀ ਹੈ ਕੁਰਸੀਆਂ ਤੇ ਬਹਿ ਕੇ, ਫਿਰ ਲੁੱਟਣ ਤੇ ਕੁੱਟਣ ਦਾ ਕੰਮ ਹੁੰਦਾ। ਸੋ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਦੇਖ ਕੇ ਅਸੀਂ ਕਹਿ ਰਹੇ ਹਾਂ ਵੀ ਕਿਤੇ ਨਾ ਕਿਤੇ ਜੋ ਲੋਕ ਪ੍ਰੋਟੈਸਟ ਕਰਦੇ ਆ, ਉਹ ਜੋ ਵਾਅਦਾ ਹੋਇਆ ਹੁੰਦਾ ਉਹਦੇ ਮੁਤਾਬਕ ਹੀ ਕਰਦੇ ਆ, ਐ ਕਿਸੇ ਦਾ ਦਿਮਾਗ ਨਹੀਂ ਫਿਰਿਆ ਹੋਇਆ। ਜੇ ਸਾਡੇ ਨਾਲ ਇਹਨਾਂ ਲੋਕਾਂ ਨੇ ਵਾਅਦੇ ਕੀਤੇ ਸਮੇਂ-ਸਮੇਂ ਤੇ, ਕੋਈ ਵੀ ਸਰਕਾਰ ਆਈ ਸੈਂਟਰ ਦੀ, ਉਹਨਾਂ ਨੇ ਆਪਣੇ ਲਿਖਤੀ ਰੂਪ ਚ ਵੀ ਇਹਨਾਂ ਦੇ ਸਾਡੇ ਕੋਲ ਵਾਅਦੇ ਪਏ ਆ, ਫਿਰ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ 'ਚ ਪਰੇਸ਼ਾਨੀ ਕਿਹੜੀ ਹੈਗੀ ਵਾ?
ਹੂੰ ਪਰ ਸਵਾਲ ਇਹ ਵੀ ਹੈ ਜੀ, ਜਿਸ ਤਰ੍ਹਾਂ ਦਾ ਇੱਕ ਵੱਡਾ ਪ੍ਰੈਸ਼ਰ ਗਰੁੱਪ ਬਣਿਆ ਸੀਗਾ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ, ਉਹ ਇਸ ਵਾਰ ਨਜ਼ਰ ਨਹੀਂ ਆ ਰਿਹਾ। ਕੀ ਲੱਗਦਾ ਹੈ ਕਿ ਇਹਦੀ ਵੀ ਤੁਹਾਨੂੰ ਥੋੜੀ ਬਹੁਤ ਕਮੀ ਰੜਕਦੀ ਹੋਵੇਗੀ? ਜੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਤਾਂ ਅੱਜ ਅੰਦੋਲਨ ਦਾ ਕੁਝ ਹੋਰ ਹੀ ਨਵਾਂ ਰੂਪ ਹੋਣਾ ਸੀ।
ਸਰ, ਇਹਦੇ ਵਿੱਚ ਦੋ ਗੱਲਾਂ ਹੈਗੀਆਂ। ਜਦੋਂ ਅੰਦੋਲਨ ਚੱਲਿਆ ਸੀ, ਜਨ ਅੰਦੋਲਨ ਬਣਿਆ ਸੀ। ਜਨ ਅੰਦੋਲਨ ਦੇਖੋ ਪਹਿਲਾਂ ਰੀਪ੍ਰਜੈਂਟ ਪੰਜਾਬ ਨੇ ਕੀਤਾ, ਪੰਜਾਬ ਤੋਂ ਬਾਅਦ ਹਰਿਆਣੇ ਨੇ ਸਾਥ ਦਿੱਤਾ, ਫਿਰ ਜਦੋਂ ਦਿੱਲੀ ਚਲੇ ਗਏ ਤਾਂ ਪੂਰੇ ਭਾਰਤ ਨੇ ਸਾਥ ਦਿੱਤਾ ਹੈਗਾ। ਉਹਦੇ ਵਿੱਚ ਜੇ ਆਪਾਂ ਡੂੰਘਾਈ 'ਚ ਜਾ ਕੇ ਸੋਚੀਏ ਨਾ, ਇਹ ਆਹ ਜਿਹੜਾ ਮੋਰਚਾ ਲੱਗਿਆ ਉਹਦੀ ਦੇਣ ਹੈਗੀ ਆ। ਉਹ ਦੇਣ ਕਿਵੇਂ ਹੈਗੀ ਆ? ਜਦੋਂ ਕਾਲੇ ਕਾਨੂੰਨ ਰੱਦ ਕਰਤੇ ਪੀਐਮ ਮੋਦੀ ਜੀ ਨੇ, ਤੇ ਅਸੀਂ ਉਦੋਂ ਹੀ ਇਲੈਕਸ਼ਨ ਸੀਗੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੀ, ਅਸੀਂ ਕਿਤੇ ਨਾ ਕਿਤੇ ਐਡੇ ਵੱਡੇ ਲੱਗਦੇ ਆ ਜਿਹੜਾ ਕਿਸਾਨ ਲੀਡਰ ਬਣ ਗਿਆ। ਮੇਰੇ ਤਾਂ ਇੱਕ ਹੀ ਗੱਲ ਕਹਿਣਾ, ਚਾਹੇ ਮੈਂ ਜੇ ਸੂਬੇ ਦੀ ਨੁਮਾਇੰਦਗੀ ਕਰਦਾ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੀ, ਮੇਰੇ ਤਾਂ ਥੱਲੇ ਇਕਾਈ ਮੈਂਬਰ ਤੱਕ ਕਿਹਾ ਹੁੰਦਾ ਜਾਂ ਬਲਾਕ ਪ੍ਰਧਾਨ ਤੱਕ, ਕੋਈ ਵੀ ਅਫਸਰ ਬਦਲਦਾ, ਚਾਹੇ ਉਹ ਬਲਾਕ ਦਾ ਬਦਲੇ, ਕੋਈ ਐਸਡੀਐਮ ਆ ਗਿਆ, ਕੋਈ ਐਸਐਚਓ ਆ ਗਿਆ, ਕੋਈ ਮਤਲਬ ਜ਼ਿਲ੍ਹਾ ਪ੍ਰਧਾਨ, ਕਈ ਵਾਰ ਹੁੰਦੇ ਆ ਆਪਣੀ ਆਪਣੀ ਸੋਚ ਹੁੰਦੀ ਹੈ ਵੀ ਐਸਐਸਪੀ ਬਦਲੇ, ਉਹਨਾਂ ਨੂੰ ਗੁਲਦਸਤਾ ਭੇਟ ਲੈ ਕੇ ਜਾਣਾ। ਤਾਂ ਮੇਰੇ ਵੱਲੋਂ ਸਖਤ ਆਰਡਰ ਆ, ਅਗਰ ਕੋਈ ਇਹੋ ਜਿਹੀ ਕਿਸੇ ਦੀ ਫੋਟੋ ਵੀ ਆ ਗਈ, ਉਹਨੂੰ ਜਥੇ ਜਥੇਬੰਦੀ ਚੋਂ ਬਾਹਰ ਕੱਢਿਆ ਜਾਊਗਾ। ਸੋ ਉਹਨਾਂ ਦੇ ਆਧਾਰ ਤੇ ਜਦੋਂ ਬੰਦਾ ਜਥੇਬੰਦੀਆਂ 'ਚ ਪੈ ਗਿਆ, ਉਹਨਾਂ ਨੇ ਕੀ ਲੈਣਾ ਇਲੈਕਸ਼ਨਾਂ ਤੋਂ? ਪ੍ਰੈਸ਼ਰ ਗਰੁੱਪ ਹੋਣਾ ਚਾਹੀਦਾ, ਉਹ ਪ੍ਰੈਸ਼ਰ ਗਰੁੱਪ ਨਹੀਂ ਰਿਹਾ। ਕਿਉਂਕਿ ਕਿਉਂ ਨਹੀਂ ਰਿਹਾ? ਉਹ ਆ ਕੇ ਜਦੋਂ ਇਲੈਕਸ਼ਨਾਂ 'ਚ ਵੜ ਗਏ, ਜਦੋਂ ਡਿਬੇਟਾਂ ਹੁੰਦੀਆਂ, ਅਗਲਾ ਕਹਿੰਦਾ ਤੁਸੀਂ ਵੀ ਤਾਂ ਸਾਡੇ ਵਰਗੇ ਤੇ ਤੁਸੀਂ ਵੀ ਤਾਂ ਆਹੀ ਕੁਛ ਕਰਨਾ ਤਾਂ। ਸੋ ਅਸੀਂ ਉਸ ਚੀਜ਼ 'ਚ ਨਹੀਂ ਗਏ ਤਾਂ ਅਸੀਂ ਉਦੋਂ ਵੀ ਰੌਲਾ ਪਾਉਣ ਤੇ ਵੀ ਦਿੱਲੀ ਦਾ ਜਾਣੇ ਦਾ ਸਮਾਂ ਨਹੀਂ ਹੈਗਾ। ਜਿਨ੍ਹਾਂ ਲੋਕਾਂ ਨੇ ਸਾਥ ਦਿੱਤਾ, ਆਪਾਂ ਨੂੰ ਉਹਨਾਂ ਦੀ ਵੀ ਲੜਾਈ ਐਮਐਸਪੀ ਦੀ ਲੜਨੀ ਚਾਹੀਦੀ ਹੈ। ਮੈਂ ਕਲੀਅਰ ਕਹਿਣਾ ਹੈ ਤੁਹਾਡੇ ਮਾਧਿਅਮ ਰਾਹੀਂ, ਜੇਕਰ ਪੂਰੇ ਭਾਰਤ ਨੇ ਸਾਥ ਦਿੱਤਾ ਤੇ ਉਹਨਾਂ ਨੇ ਐਮਐਸਪੀ ਗਰੰਟੀ ਕਾਨੂੰਨ ਲਈ ਦਿੱਤਾ ਸੀ, ਉਹ ਸਾਡੇ ਨਾਲ ਵਾਅਦਾ ਸੀ, ਉਹਨਾਂ ਦਾ ਉਲਾਂਭਾ ਵੀ ਸੀ ਵੀ ਅਸੀਂ ਵਿੱਚ ਵਿਚਾਲੇ ਛੱਡ ਕੇ ਆਏ ਹਾਂ। ਹੁਣ ਦੇਖੋ, ਲੜਾਈ ਲੜਨਾ ਨਾ ਲੜਨਾ, ਬਹੁਤ ਸਾਰੀਆਂ ਜਥੇਬੰਦੀਆਂ ਇਦਾਂ ਦੀਆਂ ਵੀ ਹੋਣਗੀਆਂ ਸਰ ਜਿਹੜੇ ਐਮਐਸਪੀ ਗਰੰਟੀ ਕਾਨੂੰਨ ਤੇ ਨਹੀਂ ਲੜਨਾ ਚਾਹੁੰਦੇ, ਜਿਹੜੇ ਕਰਜ਼ਾ ਮੁਕਤੀ ਤੇ ਨਹੀਂ ਲੜਨਾ ਚਾਹੁੰਦੇ। ਇਹ ਵਿਚਲੀਆਂ ਗੱਲਾਂ ਹੈਗੀਆਂ ਵਾ। ਤੇ ਦੇਖੋ, ਜਦੋਂ ਪੂਰਾ ਇਕੱਠੇ ਹੋ ਕੇ ਲੜਾਂਗੇ ਤਾਂ ਫਰਕ ਤਾਂ ਪੈਂਦਾ। ਪਰ ਹੁਣ ਮਨਸ਼ਾ ਕੀ ਆ ਅਗਲੇ ਦੀ, ਮਨਸ਼ਾ ਨਹੀਂ ਕੀ ਆ, ਅੰਦਰ ਤੋਂ ਲੜਨਾ ਚਾਹੁੰਦਾ ਕਿ ਨਹੀਂ ਲੜਨਾ ਚਾਹੁੰਦਾ। ਹੁਣ ਇਸ ਚੀਜ਼ ਦੀ ਜੋ ਵਾਅਦੇ ਕੀਤੇ ਉਹਨੂੰ ਮੰਗਾਂ ਮਨਾਉਣ ਲਈ ਲਖੀਮਪੁਰ ਦੇ ਇਨਸਾਫ 'ਚ ਅਸੀਂ ਸਰਦਾਰ ਕਿਹੜਾ ਮੂੰਹ ਦਿਖਾਵਾਂਗੇ ਜੀ? ਅਸੀਂ ਭਾਰਤ ਦੇ ਵਿੱਚ ਕਿੰਨੇ ਪਰਚੇ ਹੋਏ ਆ ਜੀ, ਉਹ ਵੀਹ ਸੌ ਵੀਹ ਜਿਹੜਾ ਐਕਟ ਸੀ ਉਹਨੂੰ ਵੀਹ ਸੌ ਤੇਈ ਦਾ ਰੂਪ ਦੇ ਦਿੱਤਾ ਜੀ, ਕਿਉਂਕਿ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਉਹ ਬੈਠੇ ਆ ਜੀ। ਸੋ ਆਪਣੇ ਆਪਣੀ ਵਿਚਾਰਧਾਰਾ, ਆਪਣੀ ਆਪਣੀ ਸੋਚ ਆ, ਬਹੁਤ ਜਥੇਬੰਦੀਆਂ ਇਹਨਾਂ ਚੀਜ਼ਾਂ ਤੇ ਨਹੀਂ ਲੜਨਾ ਚਾਹੁੰਦੀਆਂ।
ਜੀ ਜੀ, ਮਿਹਰਬਾਨੀ ਭੰਗੂ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
Thank you, thank you.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।